ਮੈਡਮ ਜੀ, ਅੱਜ ਤਲਵੰਡੀ ਭੰਗੇਰੀ ਚ ਨਰੇਗਾ ਦੇ ਕੰਮ ਨੂੰ ਲੈ ਕੇ ਕਾਫੀ ਵਿਵਾਦ ਹੋਇਆ। ਇਹ ਵੀ ਪਤਾ ਲੱਗਿਆ ਕਿ ਕਈ ਜਾਲੀ ਹਾਜ਼ਰੀਆਂ ਲਾ ਕੇ ਪੈਸੇ ਪਾਈ ਜਾਂਦੇ ਸੀ, ਬੰਦੇ ਪਾਸੇ ਕੰਮ ਕਰਦੇ ਆ, ਦਿਹਾੜੀ ਇੱਥੋਂ ਲੈਂਦੇ ਨਰੇਗਾ ਦੀ।
ਸਾਡੇ ਕੋਲ ਹੁਣੀ ਜਿਹੜੇ ਹੈਗੇ ਆਮ ਆਦਮੀ ਪਾਰਟੀ ਤੋਂ ਆਏ ਹੈਗੇ, ਉਹਨਾਂ ਨੇ ਸ਼ਿਕਾਇਤ ਦਿੱਤੀ ਹੈ ਤੇ ਅਸੀਂ ਇਹਦੇ ਵਾਸਤੇ GRS ਔਰ ਮੇਟ ਔਰ APO ਨੂੰ ਸੋਮਵਾਰ ਵਾਸਤੇ ਵਿਦ ਰਿਕਾਰਡ ਤਲਬ ਕੀਤਾ।
ਕਈ ਵਿਅਕਤੀ ਹੈ ਜਿਨ੍ਹਾਂ ਨੂੰ ਕਾਰਡ ਬਣਿਆ ਪਰ ਕੰਮ ਨਹੀਂ ਮਿਲਦਾ।
ਹਾਂਜੀ, ਰਿਕਾਰਡ ਦੇਖ ਕੇ ਇਹ ਸਾਰਾ ਜਿਹੜਾ ਹੈਗਾ ਇਨਕੁਆਇਰੀ ਕਰਾਂਗੇ, ਉਸ ਤੋਂ ਬਾਅਦ ਹੀ ਇਹਦੇ ਬਾਰੇ ਅਸੀਂ ਕੁਝ ਕਹਿ ਸਕਦੇ ਹਾਂ।
ਮੈਡਮ, ਜਿਹੜੀ ਗਲਤੀ ਆ ਉਹ ਉਹਦੇ ਨੂੰ ਕਿਵੇਂ ਸੁਧਾਰ ਲਿਆਂਦਾ ਜਾਊਗਾ? ਜਿਹੜੇ ਪੈਸੇ ਪਾਏ ਗਏ ਆ, ਇੱਕ ਮੇਟ ਦਾ ਤੇ ਸਰਪੰਚ ਦਾ ਅਹਿਮ ਰੋਲ ਹੁੰਦਾ ਜੀ ਉਹਦੇ ਵਿੱਚ।
ਦੇਖੋ, ਅਸੀਂ ਰਿਕਾਰਡ ਮੰਗਾਇਆ, 11 ਤਰੀਕ ਨੂੰ ਰਿਕਾਰਡ ਲੈ ਕੇ ਆਉਣਗੇ, ਉਸ ਤੋਂ ਬਾਅਦ ਪੜਤਾਲ ਕਰਾਂਗੇ ਤੇ ਪਤਾ ਲੱਗੇਗਾ ਕਿ ਕਿੱਥੇ ਪੈਸੇ ਗਲਤ ਪਏ ਹੈ ਜਾਂ ਨਹੀਂ ਪਏ ਹੈਗੇ। ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ।
ਅੱਜ ਨਾ ਅਸੀਂ ADC madam ਨੂੰ ਕੰਪਲੇਂਟ ਦੇ ਕੇ ਆਏ ਹਾਂ ਕਿ ਸਰਪੰਚ ਦੁਆਰਾ ਜਿਹੜੇ ਨਰੇਗਾ 'ਚ ਘਪਲੇ ਕੀਤੇ ਗਏ ਆ। ਕੁਛ ਨਾਮ ਆ 7-8 ਜਣਿਆਂ ਦੇ ਜਿਨ੍ਹਾਂ ਨੇ ਜਮਾਂ ਇੱਕ ਦਿਨ ਵੀ ਕੋਈ ਕੰਮ ਨਹੀਂ ਕੀਤਾ ਸੀ, ਪਰ ਉਹਨਾਂ ਦੇ ਪੈਸੇ ਆਏ, ਕਿਸੇ ਦੇ 40,000, ਕਿਸੇ ਦੇ 50,000। ਅਤੇ ਉਹ ਅਸੀਂ ਰਿਕੁਐਸਟ ਕਰਕੇ ਆਏ ਕਿ ਉਹਨਾਂ ਦੀ ਪੜਤਾਲ ਕੀਤੀ ਜਾਵੇ, ਪੜਤਾਲ ਕਰਕੇ ਜਿਹੜੇ ਦੋਸ਼ੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਇਹ ਹਾਜ਼ਰੀਆਂ ਕੌਣ ਲਾਉਂਦਾ ਸੀ ਆ?
ਹਾਜ਼ਰੀਆਂ ਤਾਂ ਮੇਰਟ ਲਾਉਂਦੀ, ਪਰ ਉਹਨੂੰ ਮੇਰਟ ਨੂੰ ਮਜਬੂਰ ਕਰਕੇ ਜਿਵੇਂ ਜਿਹੜੀ ਵੀ ਪੰਚਾਇਤ ਹੁੰਦੀ ਹੈ ਉਹਨੂੰ ਫਿਰ ਪ੍ਰੈਸ਼ਰਾਈਜ਼ ਕਰਕੇ ਤੇ ਆਪਦੇ ਅਕੋਰਡਿੰਗ ਕੰਮ ਕਰਾਉਂਦੇ, ਕੋਈ ਆਪਦੇ ਘਰਾਂ 'ਚ ਕੰਮ ਕਰਾਉਂਦੇ ਸੀ, ਕਿਤੇ ਕਿਤੇ ਪਰਸਨਲ ਯੂਜ਼ ਵਾਸਤੇ ਵਰਤੀ ਜਾਂਦੇ ਸੀ।
ਕਿੰਨੇ ਕੁ ਪੈਸਿਆਂ ਦਾ ਘਪਲਾ ਤੁਹਾਡੇ ਹਿਸਾਬ ਨਾਲ?
ਇਹ ਤਾਂ ਜੀ ਮੋਟਾ ਮੋਟਾ ਤਾਂ ਲੱਖਾਂ 'ਚ ਹੈਗਾ ਜੀ, 2-3 ਲੱਖ ਤਾਂ ਘੱਟੋ ਘੱਟ ਹੋਊਗਾ, ਜ਼ਿਆਦਾ ਵੀ ਹੋ ਸਕਦਾ।
ਲੱਗਦਾ ਜੇ ਇਹਦੀ ਜਾਂਚ ਹੋਵੇ ਤਾਂ ਲਗਾ ਵੱਡਾ ਘਪਲਾ ਨਿਕਲ ਸਕਦਾ। ਹੋਰ
ਬਹੁਤ ਵੱਡਾ, ਹਾਂ, ਇਹਦੇ ਨਾਲ ਹੋਰ ਵੀ ਨਿਕਲਣੇ ਘਪਲੇ। ਇਹ ਤਾਂ ਹੁਣ ਜਿਹੜੇ ਮੇਨ ਮੇਨ ਆਪਾਂ ਨੂੰ ਪਤਾ ਲੱਗ ਗਏ ਜਿਨ੍ਹਾਂ ਦੇ ਹੋਏ ਸੀ ਕਿ ਹਾਜ਼ਰੀਆਂ, ਕੋਈ ਆਪਣਾ FCI 'ਚ ਜੋਬ ਕਰਦਾ, ਕੋਈ ਆਟੋ ਚਲਾਉਂਦਾ, ਉਹਨਾਂ ਦੀਆਂ ਹਾਜ਼ਰੀਆਂ ਇੱਧਰ ਨਰੇਗਾ 'ਚ ਲੱਗੀ ਜਾਂਦੀਆਂ। ਇਹ ਚੀਜ਼ ਆ।
ਲੱਗਦਾ ਨਹੀਂ ਕਿ ਸਰਕਾਰ ਨਾਲ ਵੀ ਧੋਖਾ ਤੇ ਸਾਡੇ ਲੋਕਾਂ ਨਾਲ ਵੀ ਧੋਖਾ, ਜਿਹੜਾ ਪੈਸਾ ਜਾਇਜ਼
ਇਹ ਤਾਂ ਹੈ ਹੀ। ਜਿਹੜੇ ਹੁਣ ਕਈ ਬੰਦੇ ਸੀਗੇ ਜਿਹੜੇ ਉਹ ਕੰਮ ਨਹੀਂ ਕਰ ਸਕਦੇ, ਉਹਨਾਂ ਦੇ ਪੈਸੇ ਆਏ ਹੋਏ ਆ। ਜਿਹੜੇ ਬੰਦੇ ਕੰਮ ਕਰ ਸਕਦੇ ਉਹਨਾਂ ਨੂੰ ਸਰਪੰਚ ਨੇ ਵਿਹਲੇ ਬਿਠਾਇਆ ਹੋਇਆ ਸੀ ਘਰੇ। ਉਹ ਵੀ ਬਹੁਤ ਜਣੇ ਰੌਲਾ ਪਾਉਂਦੇ। ਅੱਜ ਵੀ ਸਾਡੇ ਪਿੰਡ ਤੁਸੀਂ ਆਏ ਸੀ ਸਵੇਰੇ, ਦੇਖਿਆ ਹੀ ਹੋਣਾ, 100-150 ਬੰਦੇ, ਉਹਨਾਂ ਨੂੰ ਨਰੇਗਾ ਦੀ ਹਾਜ਼ਰੀ ਲੱਗਣੀ ਸੀ, ਹਾਜ਼ਰੀ ਨਹੀਂ ਲੱਗਣ ਦਿੰਦੇ। ਆਪਦੇ ਮਤਲਬ ਕਿ ਪਰਸਨਲ ਨੌਕਰ ਬਣਾ ਕੇ ਕੰਮ ਕਰਦੇ ਨਰੇਗਾ ਦੇ।
ਲੱਗਦਾ ਨਹੀਂ ਕਿ ਤੁਸੀਂ ਜਾਣਬੁੱਝ ਕੇ ਸਰਪੰਚ ਨੂੰ ਫਸਾ ਰਹੇ ਆ ਕੋਈ ਪਾਰਟੀ ਬਾਜੀ ਕਰਕੇ?
ਨਹੀਂ, ਪਾਰਟੀਬਾਜ਼ੀ ਦਾ ਤਾਂ ਇਹਦੇ ਕੋਈ ਤਲਕ ਹੀ ਨਹੀਂ। ਆਹ ਸਾਰੇ ਪ੍ਰੂਫ ਆ ਜੀ। ਆਹ ਦੇਖੋ, ਗ੍ਰੀਨ ਮਾਰਕ ਕੀਤੇ ਹੋਏ ਆਪਾਂ, ਆਹ ਲਿਸਟਾਂ ਦੇ ਨਾਮ ਆ। ਜਿਹੜੇ ਨਰੇਗਾ ਦੇ ਮੇਰਟ ਆ ਉਹਦੀ ਵੀ ਅਸੀਂ ਮਨਜ਼ੂਰੀ ਲਈ ਆ। ਉਹ ਕਹਿੰਦੀ ਹਾਂ, ਕਹਿੰਦੀ ਇਹ ਹੋਏ ਆ, ਕਹਿੰਦੀ ਇਹਨਾਂ ਦੇ ਸਰਪੰਚ ਨੇ ਕੀ ਕਰਾਏ ਆ। ਆਹ ਦੇਖੋ, ਇਹਦੇ ਵਿੱਚ ਆ ਮਾਰਕ ਆ। ਆਹ ਸ਼ਿੰਦਰ ਸਿੰਘ ਆ, ਇਹ ਪੰਚਾਇਤ ਮੈਂਬਰ ਆ ਨਾਲੇ ਆਹ ਦੇਖ ਲਓ, ਆਹ ਸਾਰੇ ਬੋਲਦੇ, ਮਤਲਬ ਕਿ ਕਾਗਜ਼ ਹੀ ਬੋਲਦੇ। ਅਸੀਂ ਤਾਂ ਸਿਰਫ ਪੇਪਰ ਲੈ ਕੇ ਉੱਥੇ ਜਾ ਕੇ ਐਪਲੀਕੇਸ਼ਨ ਦਿੱਤੀ ਆ, ਬਾਕੀ ਤਾਂ ਕਾਗਜ਼ਾਂ ਨਹੀਂ ਬੋਲਣਾ। ਜਦੋਂ ਇਨਕੁਆਇਰੀ ਹੋਊਗੀ ਉਦੋਂ ਸੱਚ ਝੂਠ ਪਤਾ ਲੱਗੇ ਨਾ।
ਅੱਜ ਏਡੀ ਸਾਹਿਬ ਨੂੰ ਮਿਲ ਕੇ ਆਏ ਆ, ਕੀ ਭਰੋਸਾ ਦਿੱਤਾ?
ਹਾਂ, ਉਹਨਾਂ ਨੇ ਆਸ਼ਵਾਸਨ ਦਿੱਤਾ, ਉਹ ਕਹਿੰਦੇ ਮੰਡੇ ਨੂੰ ਬੁਲਾ ਕੇ ਤੇ ਸਾਰੀ ਇਹਦੀ ਇਨਕੁਆਇਰੀ ਕਰਦੇ, ਮੇਰਠ ਨੂੰ, APO ਨੂੰ ਤੇ ਜਿਹੜੇ GRS NREGA ਦੇ।
ਲੱਗਦਾ ਕਿ ਇਨਸਾਫ ਮਿਲ ਪਾਊਗਾ ਇਹ?
ਹਾਂ, ਮਿਲਣਾ ਤਾਂ ਚਾਹੀਦਾ, ਆਮ ਆਦਮੀ ਪਾਰਟੀ ਸਰਕਾਰ, ਮਿਲੂਗਾ, ਜ਼ਰੂਰ ਮਿਲੂਗਾ। ਬਾਕੀ ਅਸੀਂ MLA ਸਾਹਿਬ ਨਾਲ ਵੀ ਗੱਲ ਕਰਕੇ ਤੇ ਫਿਰ ਇਹ 'ਤੇ ਬਣਦੀ ਕਾਰਵਾਈ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸਾਡੀ ਸਰਕਾਰ 'ਚ ਘਪਲਾ ਨਹੀਂ ਹੋਊਗਾ।
ਨਹੀਂ, ਸਾਡੀ ਸਰਕਾਰ ਤਾਂ ਨਹੀਂ ਪਈ, ਇਹ ਪਿਛਲਾ ਜਾਂ ਦੇਖੋ 2020, 25/8/2020 ਦਾ। ਆਪਣੀ ਸਰਕਾਰ ਤਾਂ ਬਣਦੀ 2022 ਚ ਆਮ ਆਦਮੀ ਪਾਰਟੀ ਦੀ, ਤੇ ਉਦੋਂ ਪਹਿਲਾਂ ਦੀ ਹੈ ਸਾਰੇ 26/8/2020।
ਇਹ ਸਰਪੰਚ ਕਿਹੜੀ ਪਾਰਟੀ ਦਾ?
ਉਹ ਵੀ ਕਾਂਗਰਸ ਦਾ, ਤਾਂ ਹੀ ਤਾਂ ਘਪਲੇ ਹੋਏ। ਕਾਂਗਰਸ ਦੇ ਸਰਪੰਚ ਸੀ, ਕਾਂਗਰਸ ਦੇ ਚੇਅਰਮੈਨ ਸਾਹਿਬ, ਸਾਰਾ ਕੁਝ ਉਹਨਾਂ ਦਾ ਫੈਮਿਲੀ ਦਾ ਮੈਟਰ ਸੀਗਾ ਨਾ।
ਭੈਣ ਜੀ, ਕੀ ਨਾਂ ਜੀ ਤੁਹਾਡਾ?
ਮਨਪ੍ਰੀਤ ਕੌਰ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਨਰੇਗਾ ਦੀ ਅਟੈਂਡੈਂਸ ਲਾਉਣੀ ਹੈ, ਮੇਟ ਆ ਮੈਂ।
ਕਿਹੜੇ ਪਿੰਡ ਜੀ?
ਤਲਵੰਡੀ ਭੰਗੇਰੀਆਂ।
ਜਿਹੜੀਆਂ ਹਾਜ਼ਰੀਆਂ ਲਾਈਆਂ ਗਈਆਂ ਭੈਣ ਜੀ ਤੁਹਾਡੇ ਵੱਲੋਂ, ਕਈ ਹਾਜ਼ਰੀਆਂ ਇਹੋ ਜਿਹੀਆਂ ਲੱਗੀਆਂ ਵੀਆਂ ਜਿਹੜੀਆਂ ਕਿ ਲੋਕ ਕੰਮ ਤੇ ਆਏ ਨਹੀਂ ਗੇ। ਹਜ਼ਾਰਾਂ ਦੀ ਗਿਣਤੀ 'ਚ ਜਿਹੜਾ ਵੱਡੀ ਮਾਤਰਾ ਜਿਹੜਾ ਰੁਪਈਆ, ਜਿਵੇਂ 30,000 40,000 ਦੀਆਂ ਜਿਹੜੀਆਂ ਐਂਟਰੀਆਂ ਪਾਈਆਂ ਗਈਆਂ, ਉਹ ਕਿਸ ਤਰ੍ਹਾਂ ਪਈਆਂ?
ਸਰ, ਮੈਂ ਤਾਂ ਮਤਲਬ ਹਾਜ਼ਰੀ ਲਾਉਂਦੀ ਸੀਗੀ ਅਤੇ ਮੈਂ ਸਰਪੰਚ ਸਾਹਿਬ ਨੂੰ ਕਹਿੰਦੀ ਸੀਗੀ ਵੀ ਇਹ ਬੰਦੇ ਨਹੀਂ ਹੈਗੇ ਗੇ ਕੰਮ 'ਤੇ। ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਤੁਸੀਂ ਹਾਜ਼ਰੀ ਲਾਓ, ਠੀਕ ਹੈ ਨਾ, ਬੰਦੇ ਲੱਗੇ ਹੋਏ ਆ ਕੰਮ 'ਤੇ।
ਬੰਦੇ ਆਉਂਦੇ ਨਹੀਂ ਸੀਗੇ ਜੀ?
ਨਹੀਂ ਸਰ।
ਫਿਰ ਤੁਹਾਨੂੰ ਲੱਗਦਾ ਨਹੀਂ ਸੀ ਕਿ ਜੇ ਅਸੀਂ ਹਾਜ਼ਰੀਆਂ ਲਾਉਣੇ ਆ, ਅਸੀਂ ਫਸ ਵੀ ਸਕਦੇ ਹਾਂ?
ਸਰ, ਮੈਂ ਤਾਂ ਬਹੁਤ ਕਹਿੰਦੀ ਸੀ ਸਰਪੰਚ ਸਾਹਿਬ ਨੂੰ, ਨਹੀਂ ਸੀ ਉਹ ਸੁਣਦੇ। ਮੈਨੂੰ ਕਹਿੰਦੇ ਤੁਸੀਂ ਕੰਮ ਨਹੀਂ ਲੈ ਕੇ ਆਉਣਾ, ਜਾਂ ਕਹਿ ਦਿੰਦੇ ਸੀ ਕਿ ਸਾਈਨ ਨਹੀਂ ਕਰਨੇ ਹੈਗੇ ਜਾਂ ਤੈਨੂੰ ਹਟਾ ਦੇਣਾ ਵਾ। ਇਹਨਾਂ ਨੇ ਰਜਿਸਟਰ ਵੀ ਫੜ ਲਿਆ ਸੀ ਮੇਰੇ ਤੋਂ ਇੱਕ ਵਾਰੀ।
ਕਈ ਔਰਤਾਂ ਤਾਂ ਇਹੋ ਜਿਹੀਆਂ ਜਿਹੜੀਆਂ ਘਰਾਂ ਦੇ ਵਿੱਚ ਪੁੱਛਾਂ ਕੱਢਦੀਆਂ, ਉਹਨਾਂ ਦੀਆਂ ਵੀ ਹਾਜ਼ਰੀਆਂ ਲੱਗੀਆਂ। ਇੱਕ FCI ਦੇ ਵਿੱਚ ਮੈਂਬਰ ਪੰਚਾਇਤ ਲੱਗਿਆ ਵਾ, ਉਹਦੀਆਂ ਹਾਜ਼ਰੀਆਂ ਵੀ ਲੱਗੀਆਂ। 50,000 ਤੋਂ ਉੱਪਰ ਰਾਸ਼ੀ ਉਹਨਾਂ ਦੇ ਇਕੱਲੇ ਇਕੱਲੇ ਦੇ ਖਾਤੇ 'ਚ ਗਈ ਹੈ। ਤੁਸੀਂ ਹਾਜ਼ਰੀਆਂ ਲਾਈਆਂ ਉਹਨਾਂ
ਸਰ, ਹੁਣ ਸਾਨੂੰ ਤਾਂ ਲਾਉਣੀ ਹੀ ਪੈਣੀ ਸੀ ਸਰਪੰਚ ਸਾਹਿਬ ਦੇ ਕਹਿਣ 'ਤੇ।
ਮੈਂਬਰ ਦੀ ਵੀ ਹਾਜ਼ਰੀ ਲਾਈ ਇੱਕ ਦੀ, ਜਿਹੜਾ FCI 'ਚ ਲੱਗਿਆ ਹੋਇਆ?
ਹਾਂਜੀ।
ਉਹਦਾ ਕਿੰਨਾ ਕੁ ਰੁਪਈਆ ਬਣਿਆ ਜੀ ਤੁਹਾਡੇ ਹਿਸਾਬ ਨਾਲ?
ਸਰ, ਹੋਊਗਾ 30-35 ਹਜ਼ਾਰ।
ਸਾਰਿਆਂ ਦੀ ਐਂਟਰੀ 30 30 35,000 ਤੋਂ ਉੱਪਰ ਹੀ ਹੈ ਜੀ?
ਸ਼ੋਰ ਨਹੀਂ ਹੈਗਾ ਮੈਨੂੰ, ਸਾਰਿਆਂ ਦੀ ਨਹੀਂ ਹੋ ਸਕਦੀ ਗੀ, ਮਤਲਬ 5-6 ਜਣਿਆਂ ਦੀ ਤਾਂ ਹੈਗੀ ਆ।
ਨਾਰੇ ਲਾਏ ਆ ਪੰਚਾਇਤ ਖਿਲਾਫ, ਕਿਉਂ ਲਾਉਣਾ ਪਿਆ, ਕੀ ਕਾਰਨ ਕੀ ਬਣਿਆ?
ਵੀਰ ਜੀ, ਸਾਨੂੰ ਤਾਂ ਪੈਸੇ ਘੱਟ ਆਉਂਦੇ ਆ ਤੇ ਜਿਹੜੇ ਘਰੇ ਬੈਠੇ ਆ, ਪੰਜਾਂ ਮੈਂਬਰਾਂ ਨੂੰ ਘਰੇ ਬੈਠਿਆਂ ਨੂੰ ਪੈਸੇ ਆਈ ਜਾਂਦੇ ਆ। ਉਹਨਾਂ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਆ।
ਨਾਲੇ ਕੰਮ ਬੰਦ ਕਰਨ ਦੀ ਗੱਲ ਕਹਿ ਰਹੇ ਜੀ।
ਤੇ ਕੰਮ ਸਾਨੂੰ ਅੱਜ ਵੀ ਸਾਡਾ ਕੰਮ ਆ ਇੱਕ ਦਿਨ ਦਾ ਰਹਿੰਦਾ ਸੀ, ਸਾਡਾ ਇੱਕ ਦਿਨ ਦਾ ਰਹਿੰਦਾ ਵੀ ਨਹੀਂ ਸਾਨੂੰ ਕੰਮ ਹੋਣ ਦਿੰਦੇ ਸਾਡਾ।
ਉਹ ਵੀ ਬੰਦ ਕਰਤਾ।
ਅੱਜ ਵਾਲਾ ਵੀ ਕੰਮ ਬੰਦ ਕਰ ਦਿੱਤਾ। ਅਸੀਂ ਦੱਸੋ ਕਿੱਧਰ ਜਾਈਏ? ਸਾਡਾ ਇਹੀ ਕੰਮ ਆ, ਅਸੀਂ ਰੋਜੀ ਰੋਟੀ ਕਿੱਥੋਂ ਖਾਈਏ?
ਕਿਹਨੇ ਰੋਕਿਆ?
ਸਰਪੰਚ ਮੈਂਬਰ ਹੀ ਰੋਕ ਦਿੰਦੇ ਆ।
4 ਦਿਨ ਚੱਲਦਾ, 4 ਦਿਨ ਚੱਲਦਾ ਨਹੀਂ।
ਨੂੰ ਬੋਲ।
4 ਦਿਨ ਚੱਲਦਾ, 4 ਦਿਨ ਚੱਲਦਾ ਨਹੀਂ। ਇਹ ਕੀ ਕੰਮ ਹੈ ਸਾਡਾ? ਹੱਥ ਚੋਂ ਰੋਟੀ ਚੱਕਤੀ ਇਹਨਾਂ ਨੇ। ਇਹ ਮੈਂਬਰਾਂ ਸਰਪੰਚਾਂ ਦਾ ਥੋੜਾ ਵੀ ਵੋਟਾਂ ਲੈ ਕੇ ਤਾਂ ਮੁੜ ਕੇ ਐਂ ਕਰਨੀ ਗਰੀਬਾਂ ਨਾਲ।
ਸਰਪੰਚ ਸਾਹਿਬ ਤਾਂ ਕਹਿੰਦੇ ਕੰਮ ਚੱਲਦਾ ਪਿਆ, ਕਿਸੇ ਦਾ ਰੋਕਿਆ ਨਹੀਂਗਾ।
ਕਿੱਥੇ ਰੋਕਿਆ? ਅੱਜ ਨਾਲੇ ਅੱਜ ਨਹੀਂ ਰੋਕਿਆ, ਅੱਜ ਵੀ ਰੋਕਿਆ। ਹੱਥ ਤੋਂ ਰੋਟੀ ਤਾਂ ਸਾਡੇ ਚੱਕਤੀ ਗਰੀਬਾਂ ਤੋਂ। ਗਰੀਬ ਕਿੱਥੋਂ ਖਾਣ? ਅੱਜ ਵੀ ਰੋਕਿਆ। ਨਹੀਂ, ਗਰੀਬ ਕਿੱਥੋਂ ਖਾਣ? ਪਿੱਛੋਂ ਜਾਂ ਤੂੰ ਹੁਣ ਗਾਂਹ ਤੋਂ ਬੋਲ। ਅੱਜ ਵੀ ਰੋਕਿਆ।